ਸਤਿ ਸ਼੍ਰੀ ਅਕਾਲ ਪੰਜਾਬੀਓ, ਸਵਾਗਤ ਕਰਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਹੁਣ ਪੰਜਾਬੀ ਭਾਰਤੀਆਂ ਨੂੰ ਵੱਡੇ ਝਟਕੇ ਦਿੱਤੇ ਜਾ ਰਹੇ ਹਨ। ਜੀ ਹਾਂ, ਕੈਨੇਡਾ ਦੇ ਵਿੱਚ ਜਿਹੜੇ ਕਿ ਸਕਿੱਲ ਵਰਕਰਾਂ ਦੀਆਂ 2700 ਐਪਲੀਕੇਸ਼ਨਾਂ ਲੱਗੀਆਂ ਹੋਈਆਂ ਸਨ, ਉਹਨਾਂ ਨੂੰ ਫੇਕ ਡਾਕੂਮੈਂਟ ਕਹਿ ਕੇ ਰੱਦ ਕਰ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਕੈਨੇਡਾ ਦੇ ਵਿੱਚ ਲਗਾਤਾਰ ਹੁਣ ਧਰਨੇ ਪ੍ਰਦਰਸ਼ਨ ਪੰਜਾਬੀ ਭਾਰਤੀ ਸਟੂਡੈਂਟਾਂ ਦੇ ਦੁਆਰਾ ਕੀਤੇ ਜਾ ਰਹੇ ਹਨ। ਤੇ ਦੂਜੇ ਪਾਸੇ ਹੀ ਕੈਨੇਡਾ ਦੇ ਵਿੱਚ ਜਿਹੜੇ ਪੰਜਾਬੀ ਭਾਰਤੀ ਸਟੂਡੈਂਟ ਗਏ ਸਨ ਜਾਂ ਫਿਰ ਟੂਰਿਸਟ ਵਿਜ਼ਟਰ ਵੀਜ਼ੇ ਤੇ ਗਏ ਸਨ, ਉਹਨਾਂ ਦੇ ਵੱਲੋਂ ਲਗਾਤਾਰ ਕੈਨੇਡਾ ਦੇ ਵਿੱਚ ਰਿਫਿਊਜੀ ਕੇਸ ਅਪਲਾਈ ਕੀਤੇ ਗਏ, ਜਿਸ ਤੋਂ ਬਾਅਦ ਹੁਣ ਕੈਨੇਡਾ ਦੀ ਇਮੀਗ੍ਰੇਸ਼ਨ ਮੰਤਰੀ ਲੀਨਾ ਮੈਟਲੇਜ ਦੇ ਵੱਲੋਂ ਕਿਹਾ ਗਿਆ ਹੈ ਕਿ ਕੰਜ਼ਰਵੇਟਿਵ ਪਾਰਟੀ ਤੋਂ ਉਹਨਾਂ ਦੇ ਵੱਲੋਂ ਆਪਣੇ ਹੱਕ ਦੇ ਵਿੱਚ ਫੈਸਲਾ ਮੰਗਿਆ ਗਿਆ ਹੈ ਕਿ ਜਲਦ ਤੋਂ ਜਲਦ ਬਿੱਲ C12 ਜਿਹੜਾ ਕਿ ਪਾਸ ਕੀਤਾ ਜਾਵੇ, ਤਾਂ ਜੋ ਕਿ ਜਿਹੜੇ ਕੈਨੇਡਾ ਦੇ ਵਿੱਚ ਟੂਰਿਸਟ ਵਿਜ਼ਟਰ ਵੀਜ਼ੇ ਤੇ ਜਾਂ ਫਿਰ ਸਟੂਡੈਂਟ ਵੀਜ਼ੇ ਦੇ ਉੱਤੇ ਪੰਜਾਬੀ ਭਾਰਤੀ ਆਏ ਸਨ, ਉਹਨਾਂ ਦੇ ਵੱਲੋਂ ਕੈਨੇਡਾ ਦੇ ਵਿੱਚ ਆ ਕੇ ਰਿਫਿਊਜੀ ਕੇਸ ਅਪਲਾਈ ਕਰ ਦਿੱਤੇ ਗਏ, ਜਿਸ ਦੇ ਵਿੱਚ ਕਿ 98% ਤੱਕ ਰਿਫਿਊਜੀ ਕੇਸ ਗਲਤ ਹਨ, ਜਿਸ ਦਾ ਕਿ ਖਾਮਿਆਜਾ ਹੁਣ ਉਹਨਾਂ ਨੂੰ ਭੁਗਤਣਾ ਪਵੇਗਾ। ਤੇ ਕੈਨੇਡਾ ਇਮੀਗ੍ਰੇਸ਼ਨ ਨੂੰ ਵੀ ਪਤਾ ਲੱਗ ਚੁੱਕਾ ਹੈ ਕਿ ਸਾਰੇ ਦੇ ਸਾਰੇ ਇਹ ਫੇਕ ਡਾਕੂਮੈਂਟ ਲਗਾ ਕੇ ਹੀ ਰਿਫਿਊਜੀ ਕੇਸ ਅਪਲਾਈ ਕੀਤੇ ਜਾ ਰਹੇ ਹਨ, ਜਿਸ ਦੇ ਵਿੱਚ ਸਭ ਤੋਂ ਪਹਿਲੇ ਨੰਬਰ ਦੇ ਉੱਤੇ ਪੰਜਾਬੀ ਭਾਰਤੀ ਹੀ ਆ ਰਹੇ ਹਨ। ਸੋ ਇਸ ਤੋਂ ਬਾਅਦ ਹੁਣ ਬਿੱਲ C12 ਪਾਸ ਕਰਨ ਦੇ ਲਈ ਲੀਨਾ ਮੈਟਲੇਜ ਦੇ ਵੱਲੋਂ ਕੰਜ਼ਰਵੇਟਿਵ ਪਾਰਟੀ ਤੋਂ ਸਪੋਰਟ ਮੰਗੀ ਗਈ ਹੈ, ਤਾਂ ਜੋ ਕਿ ਜਲਦ ਤੋਂ ਜਲਦ ਜਿਹੜੇ ਕੈਨੇਡਾ ਦੇ ਵਿੱਚ ਰਿਫਿਊਜੀ ਆਏ ਹੋਏ ਹਨ, ਉਹਨਾਂ ਨੂੰ ਵਾਪਸ ਉਹਨਾਂ ਦੇ ਦੇਸ਼ਾਂ ਦੇ ਵਿੱਚ ਮੋੜਿਆ ਜਾ ਸਕੇ। ਤੇ ਦੂਜੇ ਪਾਸੇ ਹੀ ਹੁਣ ਜਿਹੜੇ ਪੰਜਾਬੀ ਭਾਰਤੀਆਂ ਦੇ ਵੱਲੋਂ ਯੂਕੇ ਦੇ ਵਿੱਚ ਜਾ ਕੇ ਰਿਫਿਊਜੀ ਕੇਸ ਅਪਲਾਈ ਕੀਤੇ ਜਾਂਦੇ ਸਨ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਪੰਜਾਬੀਆਂ ਦੇ ਦੁਆਰਾ ਕੈਨੇਡਾ ਤੋਂ ਇਲਾਵਾ ਯੂਕੇ ਦੇ ਵਿੱਚ ਅਤੇ ਇਸ ਤੋਂ ਇਲਾਵਾ ਅਮਰੀਕਾ ਵਰਗੇ ਦੇਸ਼ਾਂ ਦੇ ਵਿੱਚ ਰਿਫਿਊਜੀ ਕੇਸ ਕਲੇਮ ਕੀਤੇ ਜਾਂਦੇ ਸਨ, ਜਿੱਥੇ ਕਿ ਅਮਰੀਕਾ ਦੇ ਵਿੱਚ ਰਿਫਿਊਜੀ ਕੇਸ ਹੁਣ ਲਗਾਉਣੇ ਕਾਫੀ ਜ਼ਿਆਦਾ ਮੁਸ਼ਕਲ ਹੋ ਚੁੱਕੇ ਹਨ। ਡੋਨਲਡ ਟਰੰਪ ਦੀ ਸਰਕਾਰ ਦੇ ਵੱਲੋਂ ਲਗਾਤਾਰ ਪੰਜਾਬੀਆਂ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ। ਉੱਥੇ ਹੀ ਕੈਨੇਡਾ ਦੇ ਵੱਲੋਂ ਵੀ ਹੁਣ ਫੈਸਲਾ ਲੈ ਲਿਆ ਗਿਆ ਹੈ ਕਿ ਜਲਦ ਤੋਂ ਜਲਦ ਰਿਫਿਊਜੀ ਜਿਹੜੇ ਆ ਉਹਨਾਂ ਦੇ ਕੇਸ ਕੈਂਸਲ ਕਰਕੇ ਡਿਪੋਰਟ ਕੀਤਾ ਜਾਵੇਗਾ। ਤੇ ਹੁਣ ਯੂਕੇ ਦੇ ਵਿੱਚ ਜਿਹੜੇ ਪੰਜਾਬੀ ਰਿਫਿਊਜੀ ਕੇਸ ਲਗਾਉਣਾ ਚਾਹੁੰਦੇ ਹਨ ਜਾਂ ਫਿਰ ਉਹਨਾਂ ਦੇ ਦੁਆਰਾ ਲਗਾਏ ਗਏ ਹਨ, ਸੋ ਵੱਡਾ ਫੈਸਲਾ ਲਿਆ ਗਿਆ ਹੈ ਕਿ ਹੁਣ 20 ਸਾਲ ਤੱਕ ਇਹਨਾਂ ਪੰਜਾਬੀਆਂ ਨੂੰ ਪੀਆਰ ਨਹੀਂ ਮਿਲੇਗੀ। ਜੀ ਹਾਂ, 20 ਸਾਲ ਤੱਕ ਉਹਨਾਂ ਨੂੰ ਰਿਫਿਊਜੀ ਕੇਸ ਦੇ ਉੱਤੇ ਹੀ ਯੂਕੇ ਦੇ ਵਿੱਚ ਰਹਿਣਾ ਪਵੇਗਾ, ਜਿਸ ਤੋਂ ਬਾਅਦ ਕਿ 20 ਸਾਲ ਬਿਤਾਉਣ ਤੋਂ ਬਾਅਦ ਉਹਨਾਂ ਨੂੰ ਯੂਕੇ ਦੀ ਪੀਆਰ ਦਿੱਤੀ ਜਾਵੇਗੀ, ਨਾ ਕਿ ਸਿਟੀਜ਼ਨਸ਼ਿਪ। ਜੀ ਹਾਂ, 20 ਸਾਲ ਦਾ ਹੁਣ ਪ੍ਰੋਗਰਾਮ ਯੂਕੇ ਸਰਕਾਰ ਦੇ ਵੱਲੋਂ ਕਰ ਦਿੱਤਾ ਗਿਆ ਹੈ, ਜਿਸ ਦਾ ਕਿ ਸਭ ਤੋਂ ਵੱਡਾ ਖਾਮਿਆਜਾ ਹੁਣ ਪੰਜਾਬੀ ਭਾਰਤੀਆਂ ਨੂੰ ਭੁਗਤਣਾ ਪਵੇਗਾ, ਜਿੱਥੇ ਕਿ ਪਹਿਲਾਂ 5 ਸਾਲ ਰਿਫਿਊਜੀ ਕੇਸ ਦੇ ਉੱਤੇ ਰਹਿਣ ਦੇ ਜਿਹੜਾ ਕਿ ਪੀਆਰ ਮਿਲ ਜਾਂਦੀ ਸੀ, ਪਰ ਹੁਣ 20 ਸਾਲ ਦਾ ਇਹ ਪ੍ਰੋਗਰਾਮ ਕਰ ਦਿੱਤਾ ਗਿਆ ਹੈ।